ਸਭ ਤੋਂ ਪਹਿਲਾਂ ਮੈਂ ਸਾਰੇ ਵੋਟਰਸ ਨੂੰ ਅਪੀਲ ਕਰੂੰਗਾ, ਭਾਈ ਮੈਂ ਤਾਂ ਆਪਣੀ ਵੋਟ ਪਾ ਕੇ ਆਇਆ। ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਆ ਸਤਿਕਾਰਯੋਗ ਮੈਡਮ ਚੀਮਾ, ਸਾਡੀ ਧੀ ਰਾਣੀ, ਔਰ ਮੈਂ ਅਪੀਲ ਤੇ ਬੇਨਤੀ ਕਰੂੰਗਾ ਸਾਰੇ ਵੋਟ ਪਾਉਣ ਲਾਜ਼ਮੀ ਜਾਇਓ। ਥੋੜਾ ਜਿਹਾ ਹੌਸ਼-ਪੌਸ਼ ਹੈਗਾ, ਪਰ ਬੂਥ ਤੇ ਪਹੁੰਚ ਜਾਓ। ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਬੂਥਾਂ ਦੇ ਉੱਤੇ ਬੈਠੇ ਆ। ਵੋਟ ਲੱਭਣ ਦੇ ਵਿੱਚ ਦਿੱਕਤ ਪਰੇਸ਼ਾਨੀ ਥੋੜੀ ਜਿਹੀ ਹੈਗੀ ਆ, ਪਰ ਲੱਭ ਜਾਂਦੀ ਹੈ। ਇਹ ਜ਼ਰੂਰ ਆ ਵੀ ਮਾਡਲ ਟਾਊਨ ਵਾਲੇ ਦੀ ਗਿੱਲ ਰੋਡ ਤੇ, ਗਿੱਲ ਰੋਡ ਵਾਲੇ ਦੀ ਦੁੱਗਰੀ ਪਾਈ ਹੋਈ ਆ। ਹੌਸ਼-ਪੌਸ਼ ਤੇ ਹੇਰਾ ਫੇਰੀ, ਠੱਗੀ ਮਾਰਨ ਦਾ ਯਤਨ ਸੱਤਾਧਾਰੀ ਪਾਰਟੀ ਨੇ ਕੀਤਾ, ਕਿਉਂਕਿ ਇਹਨਾਂ ਨੂੰ ਪਤਾ ਵੀ ਤਿੰਨ ਸਾਲ ਜੋ ਅਸੀਂ ਬੀਜਿਆ ਉਹ ਵੱਢਣ ਦਾ ਵੇਲਾ ਆ ਗਿਆ, ਔਰ ਵੋਟਰ ਇਹਨਾਂ ਨੂੰ ਮਾਫ ਨਹੀਂ ਕਰੂਗਾ। ਵੋਟਰ ਵੋਟ ਕਾਸਟ ਕਰੇਗਾ ਕਰੇਗਾ। ਤੇ ਮੇਰੀ ਅਪੀਲ ਤੇ ਬੇਨਤੀ ਹੈ ਵੀ ਭਾਈ ਵੋਟ ਧੂਮ ਧੜੱਕੇ ਨਾਲ ਪਾਇਓ ਵੀ ਕਾਂਗਰਸ ਪਾਰਟੀ ਨੂੰ।
ਸਰ, ਸਭ ਤੋਂ ਜ਼ਿਆਦਾ ਮੁਸ਼ਕਲ ਬਜ਼ੁਰਗਾਂ ਨੂੰ ਆ ਰਹੀ ਹੈ, ਕਿਤੇ ਨਾ ਕਿਤੇ ਪਹੁੰਚਦੇ ਜ਼ਰੂਰ ਆ ਲੇਕਿਨ ਨਿਰਾਸ਼ ਹੋ ਜਾਂਦੇ।
ਸੋ ਇਹ ਤੁਹਾਡੀ ਗੱਲ ਸੱਚੀ ਹੈਗੀ ਆ, ਜੇ ਇੱਕ ਗਲੀ ਦੇ ਵਿੱਚੋਂ ਇੱਕ ਬਜ਼ੁਰਗ ਗਏ ਵੋਟ ਪਾਉਣ, ਇੱਕ ਫੈਮਿਲੀ ਵੋਟ ਪਾਉਣ ਗਈ, ਵੋਟ ਨਹੀਂ ਲੱਭੀ, ਉਹ ਆ ਕੇ ਗਲੀ ਗੁਆਂਢ ਨੂੰ ਸਾਰਿਆਂ ਨੂੰ ਦੱਸ ਦਿੰਦੇ ਵੋਟ ਲੱਭ ਨਹੀਂ ਰਹੀ। ਇਸ ਕਰਕੇ ਬੜਾ ਸਲੋ VOTING ਪਰਸੈਂਟੇਜ ਹੋ ਰਿਹਾ। ਮੈਂ ਫਿਰ ਅਪੀਲ ਕਰੂੰਗਾ, ਕਿਰਪਾ ਕਰਕੇ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਲਈ ਲਾਜ਼ਮੀ ਜਾਓ। ਇਹ ਤੁਹਾਡੀ ਵੋਟ ਨੇ ਜੋ ਤਿੰਨ ਸਾਲ ਦੇ ਵਿੱਚ ਤੁਹਾਡੇ ਨਾਲ ਧੱਕੇ ਵਧੀਕੀਆਂ ਔਰ ਤੁਹਾਡੇ ਨਾਲ ਕਰਪਟ ਸਿਸਟਮ ਨੇ ਤੰਗੀਆਂ ਤੇ ਪਰੇਸ਼ਾਨੀਆਂ ਖੜੀਆਂ ਕੀਤੀਆਂ, ਇੱਕ ਇੱਕ ਕਰਕੇ ਬਦਲਾ ਵੋਟ ਪਾ ਕੇ ਲਾਜ਼ਮੀ ਲਿਓ।
ਸਰ ਇਸ
ਮੈਂ ਸਰ ਕਿਤੇ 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 ਤੁਹਾਡੇ ਵੱਲੋਂ ਇਹ ਵੀ ਸ਼ੰਕੇ ਜਤਾਏ ਜਾ ਰਹੇ ਸਨ ਕਿ ਸੱਤਾਧਾਰੀ ਧਿਰ ਜਿਹੜੀ ਹੈ ਧੱਕੇਸ਼ਾਹੀ ਕਰ ਸਕਦੀ ਹੈ, ਹੈ ਕੋਈ ਇਹੀ ਗੱਲ?
ਆਹੋ, ਇਹਨਾਂ ਦਾ ਮੂੰਹ ਦੀ ਬਵਾਸੀਰ ਹੁੰਦੀ ਹੈ। ਪਿਛਲੇ ਦੋ ਦਿਨ ਦੋ ਤਿੰਨ ਦਿਨਾਂ ਤੋਂ ਇਹ ਬਵਾਸੀਰ ਉੱਭੜ ਉੱਭੜ ਕੇ ਕਹਿ ਰਹੀ ਹੈ ਵੀ ਅਸੀਂ ਬੂਥ ਕੈਪਚਰਿੰਗ ਕਰ ਲਵਾਂਗੇ, ਪਰ ਕਾਂਗਰਸ ਪਾਰਟੀ ਦਾ ਜੁਝਾਰੂ ਜਿਹੜੇ ਦੋਸਤ ਹੈਗੇ ਆ, ਜੁਝਾਰੂ ਵਰਕਰ ਹੈਗੇ ਆ, ਉਹ ਕਦੇ ਇਹਨਾਂ ਦੀ ਮਨਸ਼ਾ ਸਫਲ ਨਹੀਂ ਹੋਣ ਦੇਣਗੇ। ਪੁਲਿਸ ਸਾਥ ਦੇ ਰਹੀ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ, ਫ੍ਰੀ ਐਂਡ ਫੇਅਰ VOTING ਕਰਾਉਣ ਦੀ ਜ਼ਿੰਮੇਵਾਰੀ ਦੋਸਤੋ ਤੁਹਾਡੀ ਆ। ਇਹ ਗਿਆ ਆਰਾਮ ਕੰਮ ਆ ਹੁਣ ਇਹਨਾਂ ਦਾ, ਛੁੱਟੀ ਹੈ ਨਾਲ ਹੀ ਤਿੰਨ ਸਾਲ ਲੰਘ ਗਏ ਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ, ਇਸ ਕਰਕੇ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਡਿਸਚਾਰਜ ਕਰੋ।
ਸਰ, ਕਿਵੇਂ ਦੇਖਦੇ ਹੋ ਐਤਕੀ ਵਾਰ ਜਿਹੜਾ ਯੂਥ ਹੈ ਉਹ ਨਹੀਂ ਦਿਖ ਰਿਹਾ, ਕਿਉਂਕਿ ਬੇਰੋਜ਼ਗਾਰੀ ਹੋਣ ਕਰਕੇ Punjab ਤੋਂ ਬਾਹਰ ਹੈ?
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਲੋਕਾਂ ਦੇ ਵਿੱਚ ਉਦਾਸੀਨਤਾ, ਉਦਾਸੀ ਇਸ ਗੱਲ ਦਾ ਸੰਕੇਤ ਕਰਦੀ ਹੈ ਕਿ ਲੋਕ ਤਿੰਨ ਸਾਲ ਦੀ ਰੂਲਿੰਗ ਤੋਂ ਅੱਕੇ ਹੋਏ ਆ, ਤਿੰਨ ਸਾਲ ਦੇ ਕਰਪਸ਼ਨ ਦੀ ਚੱਕੀ 'ਚ ਪਿਸ ਪਿਸ ਕੇ ਬੇਵਸ ਹੈਗੇ ਆ। ਲੋਕ ਆਪਣੀ ਬੇਵਸੀ ਦਾ ਇਜ਼ਹਾਰ ਇਹਨਾਂ ਦੇ ਬਰਖਲਾਫ ਵੋਟ ਪਾ ਕੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਨਗਰ ਨਿਗਮ ਦੇ ਵਿੱਚ ਮੇਅਰ ਪਾਰਟੀ ਕਾਂਗਰਸ ਦਾ ਬਣਾਉਣਗੇ।
ਸਰ, ਹਰ ਵਾਰੀ ਜਿਹੜਾ ਇਸ ਹਲਕੇ ਨੂੰ ਦੇਖਿਆ ਜਾਂਦਾ ਹੈ, ਕਿਉਂਕਿ ਇਸ ਹਲਕੇ ਦੇ ਵਿੱਚ ਹੀ ਕੁਛ ਨਾ ਕੁਛ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ, ਲੜਾਈ ਝਗੜੇ ਹੋਣ ਦੇ ਡਰ ਹੁੰਦੇ ਆ, ਲੇਕਿਨ ਐਤਕੀ ਵਾਰ ਜਿਹੜਾ ਸਰ ਸੈਂਟਰਲ ਦੇ ਵਿੱਚ ਹੋ ਗਿਆ ਉਹ ਚੀਜ਼ਾਂ।
ਤੇ ਡਰ ਲੱਗਦਾ ਇਹਨਾਂ ਨੂੰ, ਡਰ ਲੱਗਦਾ ਇਹਨਾਂ ਨੂੰ ਆਤਮਨਗਰ ਤੋਂ ਜੋ ਸੈਂਟਰਲ ਦੇ ਵਿੱਚ ਹੋਇਆ, ਮੈਂ ਨਿੰਦਾ ਕਰਦਾ, ਚਾਹੇ ਉਹ BJP ਆ ਤੇ ਚਾਹੇ ਹੈਗੀ ਆ ਸੱਤਾਧਾਰੀ ਆਮ ਆਦਮੀ, ਦੋਨੋਂ ਸੱਤਾਧਾਰੀ ਚੌਧਰੀ ਆ। ਤੋਂ ਦੋ ਚੌਧਰੀ ਲੜੇ, ਕੰਮ ਤਾਂ ਸੀਗਾ ਪੁਲਿਸ ਦਾ, ਪੁਲਿਸ ਪਰਚੇ ਦਰਜ ਕਰਦੀ, ਪਰ ਪੁਲਿਸ ਦਾ ਕੰਮ ਸੱਤਾਧਾਰੀ ਲੋਕ ਕਰਨ ਲੱਗ ਜਾਣ।
ਇਹ ਲੋਕਤੰਤਰ ਲਈ ਖਤਰੇ ਦੀ ਘੰਟੀ ਆ। ਇੱਕ ਦੂਸਰੇ ਨੂੰ ਬੜਾ ਐਉਂ ਸਮਝਦੇ ਸੀਗੇ ਵੀ ਮੈਂ ਹੀ ਢਾਹ ਲੈਣਾ, ਉਹ ਮੈਂ ਹੀ ਢਾਹ ਲੈਣਾ, ਮੇਰੀ ਸਰਕਾਰ ਆ। ਲੋਕ ਦੋਨੋਂ ਪਾਰਟੀਆਂ ਨੂੰ ਨਕਾਰਦੇ ਹੋਏ ਹਲਕਾ ਸੈਂਟਰਲ ਦੇ ਵਿੱਚੋਂ ਮੈਜੋਰਿਟੀ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਆਪਣਾ ਕੌਂਸਲਰ ਬਣਾਉਣਗੇ।
ਸਰ, ਲੋਕ ਅੱਜ ਜਵਾਬ ਦੇਣਗੇ ਸ਼ਾਮ ਤੱਕ, ਜਿਵੇਂ ਤੁਸੀਂ ਦੇਖਦੇ ਪਏ ਹੋ ਤੁਸੀਂ।
ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ। ਤੁਸੀਂ ਵੋਟਰ ਨੂੰ ਜਦੋਂ ਵੋਟ ਪਾ ਕੇ ਆਉਂਦਾ, ਤੁਸੀਂ ਪੁੱਛੋ ਉਹਨੂੰ ਵੀ ਵੋਟ ਕਿਹਨੂੰ ਪਾਈ ਆ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਤੁਹਾਨੂੰ ਅਗਲਾ ਕਹੂਗਾ ਮੈਂ ਪੰਜੇ ਨੂੰ ਵੋਟ ਪਾ ਕੇ ਆਇਆ।
ਹੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।